ਮਹਿੰਗਾ ਪਿਆ ਘੋੜੀ ਤੇ barat ਚੜ੍ਹਨਾ, ਵਿਆਹ ਵਾਲੇ ਦਿਨ ਤੁੜਵਾ ਲੀਆਂ ਲੱਤਾਂ। ਤੁਸੀਂ ਦੇਖ ਰਹੇ ਹੋ sanjhi awaaz। ਅੱਜ ਕੱਲ੍ਹ ਹਰ ਇੱਕ ਵਿਆਹ ਵਾਲਾ ਮੁੰਡਾ ਜਾਂ ਕੁੜੀ ਆਪਣੇ ਵਿਆਹ ਵਿੱਚ ਹੋਰਾਂ ਨਾਲੋਂ ਕੁਝ ਵੱਖਰਾ ਕਰਨਾ ਚਾਹੁੰਦੇ ਨੇ, ਪਰ ਹੁਣ ਕੁਝ ਵੱਖਰਾ ਕਰਨ ਨੂੰ ਲੈ ਕੇ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲਾ ਮੁੰਡਾ ਆਪਣੀ barat ਘੋੜੀਆਂ ਵਾਲੇ ਰਥ ਤੇ ਲਿਜਾ ਰਿਹਾ ਸੀ ਅਤੇ ਪਿੱਛੇ barat ਵਾਲੀਆਂ ਗੱਡੀਆਂ ਆ ਰਹੀਆਂ ਸੀ, ਪਰ ਇੱਕ ਮੋੜ ਤੇ ਆ ਕੇ ਦੋਵੇਂ ਘੋੜੀਆਂ ਦੀ ਰੱਸੀ ਇੱਕ ਦੂਜੇ ਵਿੱਚ ਫਸ ਜਾਂਦੀ ਹੈ ਅਤੇ ਇੱਕ ਘੋੜੀ ਸੜਕ ਦੇ ਕਿਨਾਰੇ ਨੀਵੀਂ ਥਾਂ ਤੇ ਡਿੱਗ ਜਾਂਦੀ ਏ ਅਤੇ ਉਸ ਦੇ ਨਾਲ ਹੀ ਦੂਜੀ ਘੋੜੀ ਵੀ ਥੱਲੇ ਡਿੱਗ ਜਾਂਦੀ ਹੈ ਅਤੇ ਰਥ ਪਲਟ ਜਾਂਦਾ ਏ, ਜਿਸ ਨਾਲ ਰਥ ਤੇ ਬੈਠਾ ਵਿਆਹ ਵਾਲਾ ਮੁੰਡਾ ਅਤੇ ਰਥ ਚਲਾਉਣ ਵਾਲਾ ਦੋਵੇਂ ਹੀ ਹੇਠਾਂ ਡਿੱਗ ਜਾਂਦੇ ਨੇ। ਹੇਠਾਂ ਡਿੱਗਣ ਕਾਰਨ ਦੋਵਾਂ ਦੇ ਬਹੁਤ ਸੱਟਾਂ ਲੱਗਦੀਆਂ ਨੇ ਅਤੇ ਵਿਆਹ ਵਾਲੇ ਮੁੰਡੇ ਦੀਆਂ ਲੱਤਾਂ ਟੁੱਟ ਜਾਂਦੀਆਂ ਨੇ। ਜਲਦੀ ਜਲਦੀ ਦੋਵਾਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਏ, ਜਿਸ ਕਰਕੇ ਵਿਆਹ ਧਰਿਆ ਧਰਾਇਆ ਰਹਿ ਜਾਂਦਾ ਏ। ਸੋ ਕੁਝ ਵੱਖਰਾ ਕਰਨ ਦੇ ਚੱਕਰ ਵਿੱਚ ਖੁਸ਼ੀਆਂ ਬਦਲ ਗਈਆਂ ਰੋਣ ਕਰਲਾਉਣ ਵਿੱਚ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।